ਮੱਕੀ ਦੀ ਰਿਪੋਰਟ ਵੀ ਜਮਾ ਓਕੇ ਆ ਤੇ ਖੜੇ ਹੀ ਆ ਸਾਰੇ ਹੀ, ਕਰੋ ਚੈੱਕ। ਤੁਹਾਨੂੰ ਭਰਾ ਜੀ ਸਾਡਾ ਮਿਹਨਤੀ ਬੰਦਾ ਟਾਈਮ ਨਾਲ ਸਾਂਭਿਆ ਦਾ ਫਾਇਦਾ ਹੋ ਗਿਆ ਯਾਰ, ਕੀ ਐਦਾਂ ਤਾਂ ਔਖਾ ਹੋ ਜਾਣਾ ਸੀ। ਸਤਿ ਸ੍ਰੀ ਅਕਾਲ ਜੀ ਵੀਰ, ਤੇ ਆ ਗਏ ਸੀ ਆਪਾਂ ਮੋਟਰ ਤੇ, ਇੱਧਰ ਚੱਲੀ ਜਾਂਦਾ ਕੰਮ ਜੀ। ਲੱਗਾ ਆ ਖਾਦ ਪਾਉਣ ਮੱਕੀ ਨੂੰ ਆਪਣੀ ਨੂੰ, ਤੇ ਚੈੱਕ ਕਰ ਸਕਦੇ ਤੁਸੀਂ ਮੱਕੀ ਦੀ ਰਿਪੋਰਟ ਵੀ ਜਮਾ ਓਕੇ ਆ। ਤੇ ਦੂਜਾ ਅੱਜ ਆਪਾਂ ਜਾਣਾ ਈ ਮਾਮੇ ਵੱਲ ਆਪਣਾ ਟਰੈਕਟਰ ਟਰਾਲੀ ਛੱਡਣ ਉਹਨਾਂ ਵਾਲਾ ਜਿਹੜਾ ਲੈ ਕੇ ਆਏ ਸੀ ਉਦੋਂ। ਤੇ ਵਿਹਲੇ ਹੋ ਗਏ ਆਪਾਂ ਆਲੂਆਂ ਵੱਲੋਂ ਜਮਾਂ, ਇਸ ਕਰਕੇ ਅਸੀਂ ਹੁਣ ਕਿਹਾ ਛੱਡ ਆਈਏ, ਧੋ ਧੂ ਲਿਆ ਸੀ ਕੱਲ੍ਹ। ਤੁਹਾਨੂੰ ਸਾਈਡ ਵੀ ਲੱਗਾ ਹੋਇਆ ਜੀ ਆਪਣਾ ਛੋਟਾ 60 ਤੋਂ ਹੁਣ, ਤੇ ਇਹ ਤੋਂ ਬਾਅਦ ਮੈਨੂੰ ਲੱਗਦਾ 90 ਰਹਿ ਗਿਆ ਹੁਣ, ਤੇ ਧੋਤਾ ਧੋਤਾ ਵੀ ਉਹ ਖੜਾ। ਤੇ ਹੋ ਗਿਆ ਕੰਮ ਖਤਮ ਇੱਕ ਹਿਸਾਬ ਦਾ। ਉਹ ਸ਼ੈੱਡ ਨਹੀਂ ਧੋਣੀ। ਲੋ ਜੀ ਧੋਤੇ ਖੜੇ ਹੀ ਆ ਸਾਰੇ ਹੀ, ਕਰੋ ਚੈੱਕ। ਇਹਦੀਆਂ ਲਾਈਟਾਂ ਦਾ ਕਰਾਉਣਾ ਹਜੇ ਕੰਮ, ਇਹਦਾ ਮਤਲਬ ਪੂਰਾ ਦਿਨ ਹੀ ਲਾਉਣਾ ਇੱਕ ਹਿਸਾਬ ਦਾ। ਓਏ ਮਣ ਬਾਕੀ ਸਾਰੀਆਂ ਚੀਜ਼ਾਂ ਧੋਤੀਆਂ ਖੜੀਆਂ ਹੀ। ਲੋ ਮਿੱਤਰੋ, ਧੋ ਕੇ ਲੱਗਾ ਹੋਇਆ ਈ ਡੀਜ਼ਲ ਵੱਜਣ। ਸੋਨੂੰ ਭਰਾ ਜੀ ਸਾਡਾ ਮਿਹਨਤੀ ਬੰਦਾ, ਅਸੀਂ ਵਿਹਲੇ, ਇਹ ਕੰਮਕਾਰ ਵਾਲਾ ਵੀਰ ਸਾਡਾ ਸੋਨੂੰ ਵੀਰ। ਸ਼ਾਬਾਸ਼ ਸ਼ਾਬਾਸ਼, ਚੱਲ ਚੱਲੀਏ ਮੁੜ ਕੇ ਫਿਰ। ਮੈਂ ਤੁਹਾਨੂੰ ਕਰ ਲਿਆ ਸਟਾਰਟ, ਪਾਲੀ ਟਰਾਲੀ, ਚੱਲੇ ਹੁਣ ਇਹਨੂੰ ਆਪਾਂ ਛੱਡਣ। ਤੇ ਆ ਕੇ ਆਪਾਂ ਉਹ ਪੈਲੀ ਵੀ ਤਿਆਰ ਕਰਨੀ ਢੇਰੀਆਂ ਵਾਲੀ ਅੱਜ। ਵੇਖਦੇ ਉੱਥੇ ਕੀ ਲਾਉਣੇ ਆ, ਅੱਧੀ ਕੁ ਤਾਂ ਖਾਲੀ ਛੱਡਾਂਗੇ ਆਪਾਂ ਝੋਨੇ ਦੇ ਪਨੀਰੀ ਲਈ, ਬਾਕੀ ਜੇ ਆਪਾਂ ਵੇਖਦੇ ਆ ਕੇ ਜਾਂ ਤਾਂ ਖਰਬੂਜੇ ਦੋਨੇ ਕਰ ਦਾਂਗੇ ਜਾਂ ਵੇਖੋ ਕੀ ਬਣਦਾ। ਆ ਵੀ ਮਿੱਤਰੋ ਆ ਗਏ ਆਪਾਂ ਦੱਲੇ ਤੋਂ ਸੁਲਤਾਨਪੁਰ ਵਾਲੇ ਰਾਹ ਤੇ ਜਾਣ ਡਏ ਆ, ਬਸ ਛੇਤੀ ਮੁੜਦੇ ਆ ਛੱਡ ਕੇ। ਪਹੁੰਚ ਗਏ ਸੀ ਤੇ ਇਹਨੂੰ ਕਰਤਾ ਜੀ ਉਹ ਖੜਾ ਇੱਥੇ। ਚਲੀਏ ਹੁਣ ਆਪਾਂ ਵਾਪਸੀ ਤੇ। ਲਾ ਦੇ ਸਾਨੂੰ ਭਾਜੀ ਜਿੰਦੇ ਜੁੰਦੇ ਜੇ ਚਾਬੀ ਫੜਾ ਕੇ ਘਰੇ ਤੇ ਚੱਲੀਏ। ਹੋਰ 6 ਮਹੀਨੇ ਲਈ ਇੱਥੇ ਜਮ੍ਹਾਂ ਕਰ ਦੇਣਾ, ਫੇਰ ਲੈ ਕੇ ਜਾਵਾਂਗੇ। ਨਹੀਂ ਜ਼ਿਆਦਾ ਹੀ ਆ ਛੇਆਂ ਤੋਂ। ਉਹ ਜਾ ਗੇਟ ਵੀ ਨਹੀਂ ਲੱਗਦਾ, ਰੁਕ ਜਾ ਮੈਨੂੰ ਫੋਨ ਬੰਦ ਕਰਨ ਦੇ।
ਜਗ੍ਹਾ ਕੋਈ ਆਇਆ ਤਾਂ ਬੰਦ ਹੋ ਗਿਆ।
ਹਾਂ ਹਾਲ ਹੀ ਉਹ ਸਟੋਰਾਂ ਦੇ।
ਕਰੋ ਚੈੱਕ ਬਈ, ਟਾਈਮ ਨਾਲ ਸਾਂਭਿਆ ਦਾ ਫਾਇਦਾ ਹੋ ਗਿਆ ਯਾਰ ਕੀ, ਨਹੀਂ ਤਾਂ ਜਿਹੜਾ ਹਾਲ ਆ ਏਦਾਂ ਤਾਂ ਔਖਾ ਹੋ ਜਾਣਾ ਸੀ। ਸ਼ੁਕਰ ਐਂਡਲੀ ਢੇਰੀ ਵੀ ਆਪਾਂ, ਮੈਂ ਕਹਿੰਦਾ ਵੇਚ ਲਈ ਭਾਜੀ ਜਿਹੜੀ ਬਾਪੂ ਕਹਿੰਦਾ ਸੀ ਰੱਖ ਲਈਏ। ਹਾਂ ਜੀ, ਇੱਧਰ ਵੀ ਲੱਗੀਆਂ ਪਈਆਂ ਲੈਣਾ ਪੂਰੀਆਂ ਠੋਕ ਕੇ। ਚੈੱਕ ਕਰ ਸਕਦੇ ਤੁਸੀਂ, ਅੰਦਰ ਟਰਾਲੀਆਂ ਟਰਾਲੀਆਂ ਖੜੀਆਂ ਵਾ। ਕੰਮ ਐਤਕੀ ਔਖਾ ਹੀ ਹੋਇਆ ਪਿਆ ਆਲੂਆਂ ਦਾ। ਤੇ ਜਿਹੜੇ ਕਹਿੰਦੇ ਸੀ ਵੀ ਰੱਖ ਲਓ ਰੇਟ ਵਧੂਗਾ, ਮੈਨੂੰ ਨਹੀਂ ਲੱਗਦਾ ਵੀ ਰੱਖਿਆ ਵੀ ਰੇਟ ਵਧੂਗਾ। ਔਖਾ ਕੰਮ, ਖਤਰੇ ਵਾਲਾ ਹੀ ਆ। ਕਰੋ ਚੈੱਕ, ਪੈਲਸ 'ਚ ਵੀ ਲੱਗੀਆਂ ਪਈਆਂ ਆ। ਉਹ ਤੱਕ ਲੈਣ ਹੀ ਲੈਣ ਲੱਗੀ ਹੋਈ ਆ ਵਿੱਚ ਵਾਲੇ ਬੰਨੇ। ਔਖਾ ਹੋਇਆ ਵਾ ਜੀ ਆਲੂ ਵਾਲਿਆਂ ਦਾ ਵੀਰ। ਲਓ ਵੀ ਇੱਧਰ ਆਹ ਦੇਖ ਲਓ ਜੀ, ਹਜੇ ਨਵਾਂ ਹੀ ਬਣਿਆ ਵਾ। ਨਹੀਂ ਤੇ ਨਵੇਂ ਜਿਹੜੇ ਬਣਾਉਂਦੇ ਉਹ ਵਿਚਾਰੇ ਪਹਿਲਾਂ ਨਾ ਜਾ ਕੇ ਮਿੰਨਤਾਂ ਕਰਦੇ ਹੁੰਦੇ ਆ। ਇਹਨਾਂ ਨੇ ਸਿੰਗਲ ਲਾ ਲਾ ਟਰਾਲੀਆਂ ਰੋਕੀਆਂ ਵੀ ਭਾਜੀ ਰੱਖ ਲਓ ਆਪਣੇ ਵੱਲ। ਲਓ ਵੀ ਮਿੱਤਰੋ, ਆਪਣੇ 60 ਮਗਰ ਪਾ ਲਿਆ ਆਪਾਂ ਡਿੱਗਰ ਤੇ ਚੱਲਦੇ ਹੁਣ ਇਹਨੂੰ ਲੈ ਕੇ ਘਰੇ, ਇਹਨੂੰ ਛੱਡ ਕੇ ਆਉਣੇ ਆ। ਫਿਰ ਉੱਥੋਂ ਪਾਉਣੀ ਆਪਾਂ ਆਲੂ ਵਾਲੀ ਮਸ਼ੀਨ ਤੇ ਉਹਨੂੰ ਛੱਡ ਕੇ ਆਉਣਾ ਰੂਪੇ ਵਾਲੇ ਜਿੱਥੋਂ ਆਪਾਂ ਲਈ ਸੀ, ਤਾਂ ਕਿ ਉਹਦੀ ਰਿਪੇਅਰ ਵੀ ਹੋ ਜਾਵੇ। ਪਾ ਲਈ ਆਪਾਂ ਆਲੂ ਵਾਲੀ ਮਸ਼ੀਨ ਮਗਰ ਸੈਂਬੀ ਵਾਲਿਆਂ ਦੀ ਤੇ ਚੱਲਦੇ ਇਹਨੂੰ ਆਪਾਂ ਰੂਪੇ ਵਾਲ ਛੱਡ ਕੇ ਆਉਣਾ ਹੁਣ। ਛੱਡ ਕੇ ਇਹਨੂੰ ਵਾਪਸ ਆਉਣੇ, ਫਿਰ ਦੂਜਾ ਡਿੱਗਰ ਲਾਉਣੇ ਘਰੇ। ਇੱਕ ਡਿੱਗਰ ਆਪਾਂ ਘਰੇ ਲਾਤਾ ਸੀ। ਲਓ ਵੀ ਮਿੱਤਰੋ, ਮਸ਼ੀਨ ਦਿੱਤੀ ਲਾ ਆਪਾਂ ਤੇ ਉੱਥੇ ਕਲਿੱਪ ਬਣਾਉਣੀ ਮੈਂ ਗਿਆ ਸੀ ਭੁੱਲ, ਤੇ ਹੁਣ ਜਾਣ ਡੇ ਆਪਾਂ ਵਾਪਸ। ਤੇ ਜਦੋਂ ਬਣ ਗਈ ਹੋ ਗਈ ਰਿਪੇਅਰ ਪ੍ਰੋਪਰ, ਉਦੋਂ ਲੈ ਜਾਂਗੇ। ਤੇ ਹੁਣ ਚੱਲਦੇ ਘਰੇ, ਪਹਿਲਾਂ ਮੋਟਰ ਤੇ ਉੱਥੋਂ ਪਾ ਕੇ ਆਪਣਾ ਡਿੱਗਰ ਇੱਕ ਦੂਜਾ ਵੀ ਉਹ ਲੈ ਕੇ ਜਾਣਾ ਨਾਲ ਘਰੇ। ਤੇ ਟਰੈਕਟਰ ਇਹ ਵਾਲਾ ਆਪਾਂ ਜਿਹੜਾ ਨਵਾਂ ਸਭ ਆਪਣੇ ਵਾਲਾ, ਇਹਨੂੰ ਵੀ ਕਰ ਲੈਣਾ ਘਰੇ ਖੜਾ ਤੇ ਡਿੱਗਰ ਵੀ ਕਰ ਲੈਣਾ ਘਰੇ ਖੜਾ। ਲਓ ਵੀ ਮਿੱਤਰੋ, ਆਪਾਂ ਅਜੇ ਮੁੜੇ ਸੀ, ਛੱਡ ਕੇ ਆ ਗਏ। ਇੱਧਰ ਭਾਜੀ ਲੱਗਾ ਹੋਇਆ ਜੀ, ਉਹ ਤੈਅ ਤੋੜ ਮਾਰਨ ਢੇਰੀਆਂ ਵਾਲੇ ਥਾਂ ਅੱਜ। ਇਹ ਬੰਡਲ ਤੁਹਾਡੇ ਨੂੰ ਦੇਖਣਾ ਸੋਨੂੰ ਭਾਜੀ ਨੇ ਧਿਆਨ ਨਹੀਂ ਦਿੱਤਾ, ਉਹਨੇ ਵੱਡਾ ਟਰੈਕਟਰ ਧੋ ਕੇ ਤੇ ਡੀਜ਼ਲ ਮਾਰਤਾ ਨੀਚੇ ਹੈ, ਮਿੱਟੀ ਜੰਮ ਜਾਣੀ, ਸਾਰਾ ਦੁਬਾਰਾ ਧੋਣਾ ਪੈਣਾ ਫਿਰ। ਕਰੋ ਚੈੱਕ। ਤੇ ਚਲੋ ਆਪਾਂ ਵੀ ਇਹਦੇ ਮਗਰ ਪਾਈਏ ਡਿੱਗਰ, ਇਹਨੂੰ ਲੈ ਕੇ ਚੱਲੀਏ ਫਿਰ ਘਰੇ। ਕਰ ਲਾ ਆਪਾਂ ਟਰੈਕਟਰ ਤੇ ਆਪਣਾ ਡਿੱਗਰ ਵੀ ਘਰੇ ਦੂਜਾ, ਤੇ ਉਹਨਾਂ ਨੂੰ ਲਾ ਕੇ ਆ ਕੇ ਦੁਬਾਰਾ ਆਪਾਂ ਮੋਟਰ ਤੇ। ਵੀਰ ਕਰੋ ਚੈੱਕ ਤੁਸੀਂ, ਇੱਧਰ ਆਪਣਾ ਭਾਜੀ ਲੱਗਾ ਹੋਇਆ ਈ ਟਿੱਲਰ ਮਾਰ 90 ਮਗਰ ਪਾ ਕੇ ਸਾਹਣ ਮਗਰ। ਤੇ ਇਹ 19 ਆਪਣੇ ਖੋਲੇ ਨਹੀਂ ਪੂਰੇ, 13 ਬਣਾ ਕੇ ਮਾਰਨ ਡਿਆ, ਕਿਉਂਕਿ ਥਾਂ ਵਾਕਾ ਥੋੜਾ ਭਾਰੇ ਹੋ ਜਾਂਦੇ, ਫਿਰ ਲੱਗਦੇ ਜ਼ਿਆਦੇ ਆ 13 19 ਨਾਲ।
ਵੀ ਫਿਰ ਪੂਰੇ ਸੱਟ ਕੇ ਆਇਆ ਵਾਹੀ ਦਾ ਕੰਮ ਓਕੇ ਕਰ ਦਈਦਾ, ਕਿਉਂਕਿ ਥਾਂ ਪੂਰਾ ਚੰਗੀ ਤਰ੍ਹਾਂ ਪੱਟਣਾ ਇਹ ਢੇਰੀਆਂ ਵਾਲਾ। ਵਾਹ ਕੇ ਕਰਾਉਣੇ ਇਹਨੂੰ, ਲੇਜ਼ਰ ਵੀ ਕਰਾਉਣਾ ਫੇਰ। ਲੋਰ ਲਾਉਣ ਲੱਗਾ ਹੋਇਆ ਬਸ।
ਛੇਤੀ ਛੇਤੀ ਸਬਸਕ੍ਰਾਈਬ ਕਰੋ ਬਾਈ।